ਪਿਛਲੇ ਦਿਨੀ ਪੰਜਾਬ ਪਹੁੰਚੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਲਈ ਐਲਾਨਿਆ ਸੋਲਾਂ ਸੌ ਕਰੋੜ ਦਾ ਫੰਡ ਜਾਰੀ ਹੋ ਚੁੱਕਿਆ ਹੈ ਜਾਂ ਨਹੀਂ, ਕਦੋਂ ਵਰਤਿਆ ਜਾਊਗਾ, ਕਿੱਥੇ ਵਰਤਿਆ ਜਾਊਗਾ, ਇਸ ਬਾਰੇ ਸਰਕਾਰੀ ਪੱਧਰ ਤੇ ਕੋਈ ਜਾਣਕਾਰੀ ਹਾਲੇ ਨਹੀਂ ਮਿਲ ਸਕੀ ਹੈ। ਪਰ ਪ੍ਰਧਾਨ ਮੰਤਰੀ ਦੇ ਦੌਰੇ ਦਰਮਿਆਨ ਜਿਹੜਾ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਦਾ ਖੁਲਾਸਾ ਹੋਇਆ ਸੀ ਬਾਰਾਂ ਹਜ਼ਾਰ ਕਰੋੜ ਦਾ, ਉਸ ਮੁੱਦੇ ਤੇ ਸਿਆਸਤ ਜ਼ਰੂਰ ਭਖੀ ਹੋਈ ਹੈ। ਤੇ ਅਸੀਂ ਫੇਰ ਆਪਣੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਲੋਕ ਇਸ ਵਕਤ ਮੁਸੀਬਤ ਦੇ ਵਿੱਚ ਹਨ, ਇਸ ਵਕਤ ਸਿਆਸਤ ਕਰਨ ਦੀ ਲੋੜ ਨਹੀਂ ਹੈ। ਸਾਰੀਆਂ ਪਾਰਟੀਆਂ ਨੂੰ ਅਪੀਲ ਕਰਦੇ ਹਾਂ ਕਿ ਸਿਆਸਤ ਕਰਨ ਦੀ ਥਾਂ ਲੋਕਾਂ ਦੀ ਮਦਦ ਕੀਤੀ ਜਾਵੇ। ਜੋ ਜੋ ਵੀ ਫੰਡ ਲੋਕਾਂ ਦੇ ਹਿੱਸੇ ਆਇਆ ਹੈ, ਉਸ ਨੂੰ ਸਮੇਂ ਸਿਰ ਲੋਕਾਂ ਤੱਕ ਜ਼ਰੂਰ ਪਹੁੰਚਾਇਆ ਜਾਵੇ। ਤੇ ਕੇਂਦਰ ਸਰਕਾਰ ਦੇ ਵੱਲੋਂ ਮਿਲੇ ਹੋਏ ਉਸ ਰਾਹਤ ਫੰਡ ਬਾਰਾਂ ਹਜ਼ਾਰ ਕਰੋੜ ਦਾ ਰੇੜਕਾ ਹਲੇ ਖਤਮ ਨਹੀਂ ਹੋਇਆ ਕਿ ਹੁਣ ਪੰਜਾਬ ਸਰਕਾਰ ਨੇ ਪੰਚਾਇਤਾਂ ਤੋਂ ਪੈਸੇ ਮੰਗ ਲਏ ਨੇ। ਸੂਬੇ ਵਿੱਚ ਕਹਿੰਦੇ ਦੋ ਸੌ ਅਠਾਸੀ ਪੰਚਾਇਤਾਂ ਕੋਲ ਛੇ ਸੌ ਅਠਾਰਾਂ ਕਰੋੜ ਰੁਪਏ ਪਏ ਹਨ ਤੇ ਉਹਦੇ ਵਿੱਚੋਂ ਸਰਕਾਰ ਨੇ ਪੰਜ ਫੀਸਦੀ ਹਿੱਸਾ ਮੰਗ ਲਿਆ ਕਿ ਤੀਹ ਕਰੋੜ ਰੁਪਏ ਸਰਕਾਰ ਨੂੰ ਦੇ ਦਿਓ ਤਾਂ ਜੋ ਰਾਹਤ ਦਿੱਤੀ ਜਾ ਸਕੇ ਪੰਜਾਬ ਦੇ ਹੜ੍ਹ ਪੀੜਤਾਂ ਨੂੰ। ਇਸ ਸੰਬੰਧੀ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰਾਂ ਨੂੰ ਚਿੱਠੀ ਕੱਢ ਦਿੱਤੀ ਹੈ। ਕੱਲ੍ਹ ਕੱਢੀ ਚਿੱਠੀ ਵਿੱਚ ਕਿਹਾ ਗਿਆ ਹੈ ਕਿ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਗ੍ਰਾਮ ਪੰਚਾਇਤਾਂ ਤੋਂ ਸਹਿਮਤੀ ਲੈ ਕੇ ਪੰਜ ਫੀਸਦੀ ਰਕਮ ਪੰਚਾਇਤ ਵਿਭਾਗ ਦੇ ਖਾਤੇ ਵਿੱਚ ਜਮ੍ਹਾਂ ਕਰਵਾਉਣ। ਗ੍ਰਾਮ ਪੰਚਾਇਤਾਂ ਤੋਂ ਇਸ ਤਰੀਕੇ ਨਾਲ ਪੰਜਾਬ ਸਰਕਾਰ ਨੂੰ ਤੀਹ ਕਰੋੜ ਚੁਰਾਨਵੇਂ ਲੱਖ ਰੁਪਏ ਮਿਲ ਜਾਣਗੇ। ਸੋ ਹੁਣ ਦੇਖਣਾ ਇਹ ਹੋਊਗਾ ਕਿ ਗ੍ਰਾਮ ਪੰਚਾਇਤਾਂ ਇਸ ਦੇ ਲਈ ਸਹਿਮਤੀ ਦਿੰਦੀਆਂ ਹਨ ਜਾਂ ਫਿਰ ਨਹੀਂ। ਦਰਅਸਲ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਜਦੋਂ ਕਿਸੇ ਜਨਤਕ ਕੰਮ ਲਈ ਗ੍ਰਹਿਣ ਹੁੰਦੀਆਂ ਨੇ ਤਾਂ ਇਹਨਾਂ ਦਾ ਮੁਆਵਜ਼ਾ ਸੰਬੰਧਿਤ ਪੰਚਾਇਤਾਂ ਨੂੰ ਮਿਲਦਾ ਹੈ ਤੇ ਪੰਚਾਇਤਾਂ ਨੇ ਇਸ ਮੁਆਵਜ਼ਾ ਰਾਸ਼ੀ ਨੂੰ ਬੈਂਕਾਂ ਦੇ ਵਿੱਚ ਐਫ ਡੀ ਦੇ ਰੂਪ ਵਿੱਚ ਰੱਖਣਾ ਹੁੰਦਾ ਹੈ ਤੇ ਇਹ ਛੇ ਸੌ ਅਠਾਰਾਂ ਕਰੋੜ ਤਰਾਸੀ ਲੱਖ ਰੁਪਈਆ ਪੰਚਾਇਤਾਂ ਦਾ ਜਿਹੜਾ ਉਹ ਐਫ ਡੀ ਦੇ ਰੂਪ ਵਿੱਚ ਬੈਂਕਾਂ ਵਿੱਚ ਹੀ ਪਿਆ ਹੋਇਆ। ਉਧਰ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਤਹਿਤ ਸੂਬਾ ਸਰਕਾਰ ਅਤੇ ਵਿਰੋਧੀ ਧਿਰਾਂ ਆਹਮੋ ਸਾਹਮਣੇ ਹਨ। ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਹਨਾਂ ਫੰਡਾਂ ਬਾਰੇ ਕਿਹਾ ਕਿ ਜਦੋਂ ਤੋਂ ਆਪ ਸਰਕਾਰ ਸੱਤਾ ਵਿੱਚ ਆਈ ਹੈ, ਉਸ ਸਮੇਂ ਤੋਂ ਪੰਜਾਬ ਨੂੰ ਆਫਤ ਰਾਹਤ ਫੰਡ ਵਜੋਂ ਸਿਰਫ ਪੰਦਰਾਂ ਸੌ ਬਿਆਸੀ ਕਰੋੜ ਰੁਪਏ ਮਿਲੇ ਨੇ, ਜਿਹਦੇ ਵਿੱਚੋਂ ਛੇ ਸੌ ਉਣੰਜਾ ਕਰੋੜ ਤਾਂ ਖਰਚ ਕੀਤੇ ਜਾ ਚੁੱਕੇ ਨੇ। ਚੀਮਾ ਨੇ ਦਾਅਵਾ ਕੀਤਾ ਕਿ ਬੀਜੇਪੀ ਸਰਕਾਰ ਉਪਲਬਧ ਫੰਡਾਂ ਬਾਰੇ ਕੋਰਾ ਝੂਠ ਬੋਲ ਰਹੀ ਹੈ, ਆਪਣੇ ਛੋਟੇ ਹਿੱਤਾਂ ਲਈ ਸਰਕਾਰ ਨੂੰ ਬਦਨਾਮ ਕਰ ਰਹੀ ਹੈ। ਖਜ਼ਾਨਾ ਮੰਤਰੀ ਚੀਮਾ ਨੇ ਸਪਸ਼ਟ ਕੀਤਾ ਕਿ sdrf ਤੋਂ ਪੈਸੇ ਕਢਵਾਉਣ ਨੂੰ ਉੱਚ ਵਿਆਜ ਦਰ ਤੇ ਉਧਾਰ ਮੰਨਿਆ ਜਾਂਦਾ ਹੈ। ਇਸੇ ਤਹਿਤ ਵਿਆਜ ਦਰ ਨੂੰ ਲਾ ਕੇ ਬਾਰਾਂ ਹਜ਼ਾਰ ਇੱਕ ਸੌ ਅਠਾਈ ਕਰੋੜ ਰੁਪਏ ਬਣਦੇ ਨੇ, ਨਹੀਂ ਤਾਂ ਇਹ ਪੰਦਰਾਂ ਸੌ ਬਿਆਸੀ ਕਰੋੜ ਰੁਪਏ ਹਨ। ਚੀਮਾ ਨੇ ਕਿਹਾ ਕਿ ਬੀਜੇਪੀ ਲੀਡਰ ਜਾਣ ਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਜਿਹੜੇ ਲੋਕ ਕਦੇ ਪੰਜਾਬ ਅਤੇ ਪੰਜਾਬ ਦੇ ਹੱਕਾਂ ਲਈ ਖੜੇ ਨਹੀਂ ਹੋਏ, ਉਹਨਾਂ ਨੂੰ ਸਾਡੇ ਤੋਂ ਸਵਾਲ ਕਰਨ ਦਾ ਕੋਈ ਹੱਕ ਹੀ ਨਹੀਂ ਹੈ। ਦੂਜੇ ਪਾਸੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਕਿਹਾ ਕਿ ਲੰਘੇ ਵੀਹ ਸਾਲਾਂ ਵਿੱਚ ਸੂਬੇ ਨੂੰ ਕੇਂਦਰ ਸਰਕਾਰ ਤੋਂ ਆਫਤ ਰਾਹਤ ਤਹਿਤ ਛੇ ਹਜ਼ਾਰ ਇੱਕ ਸੌ ਨੱਬੇ ਕਰੋੜ ਰੁਪਏ ਹਾਸਲ ਹੋਏ ਨੇ ਤੇ ਸੂਬਾ ਸਰਕਾਰ ਨੇ ਇਸ ਸਮੇਂ ਦੌਰਾਨ ਖੁਦ ਦੋ ਹਜ਼ਾਰ ਬਿਆਲੀ ਕਰੋੜ ਦੀ ਰਾਸ਼ੀ ਪੱਚੀ ਫੀਸਦੀ ਸਟੇਟ ਸ਼ੇਅਰ ਵਜੋਂ ਪਾਈ ਹੈ ਤੇ ਹੁਣ ਉਪਲਬਧ ਰਾਸ਼ੀ ਅੱਠ ਹਜ਼ਾਰ ਦੋ ਸੌ ਬੱਤੀ ਕਰੋੜ ਰੁਪਏ ਹੋ ਗਈ ਹੈ। ਸੋ ਦੇਖਣਾ ਹੋਏਗਾ ਕਿ ਸਿਆਸਤ ਤੋਂ ਪਰੇ ਜਾ ਕੇ ਸਰਕਾਰ ਇਹਨਾਂ ਫੰਡਾਂ ਦੀ ਵਰਤੋਂ ਕਦੋਂ ਕਰਦੀ ਹੈ, ਲੋਕਾਂ ਨੂੰ ਰਾਹਤ ਕਦੋਂ ਮਿਲਦੀ ਹੈ। ਹਾਲਾਂਕਿ ਇਸ ਦਰਮਿਆਨ ਇਹ ਵੀ ਪੁਖਤਾ ਜਾਣਕਾਰੀ ਹੈ ਕਿ ਸਰਕਾਰ ਵੱਖ-ਵੱਖ ਮਹਿਕਮਿਆਂ ਦੇ ਮੁਲਾਜ਼ਮ ਭੇਜ ਕੇ ਹੜ੍ਹ ਪ੍ਰਭਾਵਿਤ ਪਿੰਡਾਂ, ਸ਼ਹਿਰਾਂ, ਸਾਰੇ ਇਲਾਕਿਆਂ ਦੇ ਵਿੱਚ ਸਰਵੇ ਕਰਵਾ ਰਹੀ ਹੈ ਕਿ ਕਿੱਥੇ ਕਿਸ ਦਾ ਕਿੰਨਾ ਨੁਕਸਾਨ ਹੋਇਆ, ਤਾਂ ਜੋ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਸ ਦਿਨ ਪੰਜਾਬ ਆਏ ਸੀ, ਉਸ ਦਿਨ ਅਧਿਕਾਰੀਆਂ ਦੇ ਨਾਲ, ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਮੀਟਿੰਗ ਕੀਤੀ, ਤਾਂ ਉਸ ਮੀਟਿੰਗ ਦੇ ਵਿੱਚ ਕੈਬਨਿਟ ਮੰਤਰੀ hardeep singh mundian ਵੀ ਸ਼ਾਮਲ ਸਨ। hardeep singh mundian ਦੇ ਵੱਲੋਂ ਸਵਾਲ ਅਤੇ ਪ੍ਰਧਾਨ ਮੰਤਰੀ ਦੇ ਜਵਾਬ ਤੇ ਸਿਆਸਤ ਲਗਾਤਾਰ ਸੂਬੇ 'ਚ ਭਖੀ ਹੋਈ ਹੈ। ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੀ ਪ੍ਰਤੀਕਿਰਿਆ ਤੇ hardeep singh mundian ਨੇ ਪਲਟਵਾਰ ਕਰਦਿਆਂ ਕਿਹਾ ਕਿ ਸਾਹਨੇਵਾਲ ਹਲਕੇ ਦੇ ਲਗਭਗ ਦੋ ਲੱਖ ਪਚੱਤਰ ਹਜ਼ਾਰ ਵੋਟਰਾਂ ਨੇ ਮੈਨੂੰ ਚੁਣਿਆ, ਵਿਧਾਨ ਸਭਾ 'ਚ ਭੇਜਿਆ। ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਤਿੰਨ ਖਾਸ ਵਿਭਾਗ ਦੇ ਕੇ ਮੰਤਰੀ ਬਣਾਇਆ। ਜੇ ਜਾਖੜ ਸਾਹਿਬ ਨੂੰ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਵਿਭਾਗ ਹੀ ਨਹੀਂ ਪਤਾ, ਤਾਂ ਉਹ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਕਿਵੇਂ ਸਮਝਣਗੇ?
ਪਰ ਕੱਲ ਸੁਨੀਲ ਜਾਖੜ ਜੀ ਇੱਕ ਮੇਰੇ ਬਾਰੇ ਮਜ਼ਾਕ ਕਰ ਰਹੇ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ, ਕਾਹਦਾ ਮੰਤਰੀ ਹੈ। ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ ਪੌਣੇ ਤਿੰਨ ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ। ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ, ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ ਤਿੰਨ ਕਰੋੜ ਪੰਜਾਬ ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ। ਔਰ ਤਿੰਨ ਅਹਿਮ ਮਹਿਕਮੇ ਮੇਰੇ ਕੋਲ ਪੰਜਾਬ ਦੇ ਹੋਣ।
ਦਰਅਸਲ hardeep singh mundian ਦੇ ਵੱਲੋਂ ਉਸ ਮੀਟਿੰਗ ਦੀ ਗੱਲ ਦਾ ਖੁਲਾਸਾ ਕੀਤੇ ਜਾਣ ਤੋਂ ਬਾਅਦ ਪੰਜਾਬ ਦੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਇਹ ਕਿਹਾ ਸੀ ਕਿ hardeep singh mundian ਕੌਣ ਨੇ, ਉਹਨਾਂ ਤੋਂ ਮੈਂ ਹੀ ਨਹੀਂ ਜਾਣਦਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿੱਥੋਂ ਜਾਣਦੇ ਹੋਣਗੇ।
ਕੋ ਕਿ- ਕਿ- ਉੱਥੇ ਕੌਣ ਪਛਾਣਦਾ ਸੀਗਾ ਸਾਹਿਬ ਵੀ ਕੌਣ ਮੁ- ਮੁੰਡੀਆਂ ਜੀ ਹੈ। ਮੈਂ ਤਾਂ ਆਪ ਇੱਥੇ ਮੁੰਡੀਆਂ ਸਾਹਿਬ ਨੂੰ ਮੇਰੀ ਮੁਲਾਕਾਤ ਨਹੀਂ ਹੋਈ, ਸ਼ਾਇਦ ਸਾਹਮਣੇ ਆ ਜਾਣ, ਮੈਂ ਵੀ ਗੁਸਤਾਖੀ ਕਰ ਦੂੰ। ਸੌਰੀ, ਮੈਂ ਦੇਖੋ ਸਾਹਿਬ, ਮੈਂ ਕਿਉਂ ਵੈਸੇ ਮੈਂ ਤਾਂ ਨਾ ਸਿੱਟਿੰਗ ਔਨ the ਪੈਰੀਫਰੀ, ਮੇਰੀ ਮੁਲਾਕਾਤ ਨਹੀਂ ਸਾਹਿਬ। ਮੈਂ ਤਾਂ ਇਸੇ ਕਰਕੇ ਆਉਣ ਤੋਂ ਪਹਿਲਾਂ ਮੈਨੂੰ ਨਹੀਂ ਸੀ ਪਤਾ ਮੁੰਡੀਆਂ ਸਾਹਿਬ ਕਾਹਦੇ ਮੰਤਰੀ ਹੈ, ਕਿਉਂ ਭੇਜੇ ਹੈ।
ਦਰਅਸਲ ਉਸ ਮੀਟਿੰਗ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਨੇ ਸੋਲਾਂ ਸੌ ਕਰੋੜ ਦਾ ਰਾਹਤ ਪੈਕੇਜ ਐਲਾਨਿਆ ਸੀ, ਤਾਂ ਮੰਤਰੀ ਮੁੰਡੀਆਂ ਨੇ ਕਿਹਾ ਸੀ ਕਿ ਪੰਜਾਬ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਰਪਾ ਕਰਕੇ ਵੱਡਾ ਪੈਕੇਜ ਐਲਾਨਿਆ ਜਾਵੇ। ਤਾਂ ਪ੍ਰਧਾਨ ਮੰਤਰੀ ਨੇ ਜਵਾਬ ਦਿੱਤਾ ਸੀ ਕਿ ਆਪਕੋ ਹਿੰਦੀ ਨਹੀਂ ਆਤੀ, ਮੈਨੇ ਅਭੀ ਐਲਾਨ ਕੀਆ ਹੈ ਸੋਲਾਂ ਸੌ ਕਰੋੜ ਕਾ। ਇਹ ਖੁਲਾਸਾ ਮੀਟਿੰਗ ਤੋਂ ਬਾਹਰ ਆ ਕੇ ਮੰਤਰੀ ਮੁੰਡੀਆਂ ਨੇ ਖੁਦ ਕੀਤਾ ਸੀ ਤੇ ਕਿਹਾ ਸੀ ਕਿ ਇੱਕ ਪਾਸੇ ਜਿੱਥੇ ਭਿਆਨਕ ਹੜ੍ਹਾਂ ਦੇ ਵਿੱਚ ਲੋਕ ਡੁੱਬ ਰਹੇ ਨੇ, ਤਾਂ ਅਜਿਹੇ ਮੌਕੇ ਪ੍ਰਧਾਨ ਮੰਤਰੀ ਨੂੰ ਵਿਅੰਗਮਈ ਮਜ਼ਾਕ ਸੁੱਝ ਰਿਹਾ ਸੀ।